ਹਾਂਜੀ, ਹੈਲਦੀ ਕਿਚਨ 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਸੀਂ ਮਿੱਸੀਆਂ ਰੋਟੀਆਂ ਤੇ ਬਹੁਤ ਵਾਰੀ ਖਾਧੀਆਂ ਹੋਣੀਆਂ ਨੇ, ਪਰ ਅੱਜ ਸਭ ਤੋਂ ਪਹਿਲੇ ਮੈਂ ਤੁਹਾਨੂੰ ਇਹ ਦੱਸਣਾ ਹੈ ਕਿ ਆਟਾ ਅਸੀਂ ਕਿਸ ਤਰ੍ਹਾਂ ਗੁੰਨਦੇ ਹਾਂ। ਦੇਖੋ, ਜਿਹੜਾ ਤੁਹਾਡਾ ਦੁੱਧ ਵਾਲਾ ਪਤੀਲਾ ਹੁੰਦਾ ਹੈ, ਤੁਸੀਂ ਉਹਦੇ ਤੇ ਮਲਾਈ ਵੀ ਲੱਗੀ ਹੁੰਦੀ ਹੈ, ਉਹਦੇ 'ਚ ਸਭ ਤੋਂ ਪਹਿਲੇ ਤੇ ਤੁਸੀਂ ਇੱਕ ਕਟੋਰੀ ਦੁੱਧ ਰਹਿਣ ਦੇਣਾ। ਇਹ ਸਭ ਤੋਂ ਵਧੀਆ ਟ੍ਰਿਕ ਹੈ, ਕਿਉਂਕਿ ਇਹਦੇ ਨਾਲ ਰੋਟੀ ਬਹੁਤ ਸੌਫਟ ਬਣਦੀ ਹੈ। ਤੁਸੀਂ ਪਾਣੀ ਦੀ ਜਗ੍ਹਾ ਪਹਿਲੇ ਇੱਕ ਕਟੋਰੀ ਦੁੱਧ ਦੀ ਯੂਜ਼ ਕਰਨੀ ਹੈ। ਉਸ ਤੋਂ ਬਾਅਦ ਤੁਸੀਂ ਸਭ ਤੋਂ ਪਹਿਲੇ ਤੁਸੀਂ ਆਟਾ ਪਾਣਾ ਹੈ, ਠੀਕ ਹੈ ਜੀ। ਆਟਾ ਜਿੰਨਾ ਚਾਹੀਦਾ ਤੁਹਾਨੂੰ, ਓਨਾ ਤੁਸੀਂ ਪਾਓਗੇ। ਹਾਂਜੀ, ਤਕਰੀਬਨ ਮੈਂ 1 ਕਿਲੋ ਦੇ ਕਰੀਬ ਆਟਾ ਪਾ ਲਿਆ, ਕਿਉਂਕਿ ਅਸੀਂ ਲੰਗਰ ਵਾਸਤੇ ਪ੍ਰਸ਼ਾਦੇ ਬਣਾਉਣੇ ਸੀ। ਅਸੀਂ ਸੁੱਚਾ ਵਿੱਚ ਪਤੀਲੇ ਦੇ ਵਿੱਚ ਦੁੱਧ ਰੱਖ ਲਿਆ ਔਰ ਉਸ ਤੋਂ ਬਾਅਦ ਹੁਣ ਸਭ ਤੋਂ ਪਹਿਲੇ ਅਸੀਂ ਪਾਵਾਂਗੇ ਪਿਆਜ਼, ਧਨੀਆ ਤੇ ਹਰੀ ਮਿਰਚ। ਇਹ ਦੇਖੋ ਜੀ, ਮੈਂ ਗ੍ਰਾਈਂਡ ਕਰ ਲਏ ਨੇ, ਧਨੀਆ ਵੀ ਬਰੀਕ ਬਰੀਕ ਕੁਤਰ ਲਿਆ ਔਰ ਹਰੀ ਮਿਰਚ ਵੀ, ਤੇ ਸਾਰਾ ਅਸੀਂ ਸਮਾਨ ਆਟੇ ਦੇ ਵਿੱਚ ਪਾ ਦੇਵਾਂਗੇ, ਠੀਕ ਹੈ ਜੀ। ਹਾਂਜੀ, ਜਿਹੜੇ ਬਰਤਨ ਨਾਲ ਤੁਸੀਂ ਆਟਾ ਤਿੰਨ, ਦੇਖੋ ਮੈਂ ਤਿੰਨ ਪਾਏ ਨੇ ਇਹ ਵਾਲੇ, ਸਾਡੇ ਆਟੇ ਦੇ ਵਿੱਚ ਜਿਹੜਾ ਪਿਆ ਹੋਇਆ ਬਰਤਨ, ਅਸੀਂ ਤਿੰਨ ਪਾ ਦਿੱਤੇ। ਹੁਣ ਇੱਕ ਜਿਹੜਾ ਅਸੀਂ ਭਰ ਕੇ ਵੇਸਣ ਦਾ ਪਾਵਾਂਗੇ ਇਹਦੇ ਵਿੱਚ, ਠੀਕ ਹੈ ਜੀ। ਇੱਕ ਅਸੀਂ ਪੂਰਾ ਇਹਦੇ ਵਿੱਚ ਵੇਸਣ ਦਾ ਪਾਣਾ। ਅਗਰ ਤੁਸੀਂ ਤਿੰਨ ਕਟੋਰੀਆਂ ਲਈਆਂ ਨੇ ਆਟੇ ਦੀਆਂ, ਤੇ ਇੱਕ ਕਟੋਰੀ ਵੇਸਣ ਦੀ ਜ਼ਰੂਰ ਹੋਣੀ ਚਾਹੀਦੀ, ਉਹ ਵੀ ਪੂਰੀ ਭਰ ਕੇ, ਹੈ ਨਹੀਂ ਕਿ ਵੱਧ ਪਾ ਸਕਦੇ ਹੋ, ਘੱਟ ਨਹੀਂ ਹੋਣਾ ਚਾਹੀਦਾ। ਅਗਰ ਤੁਹਾਡਾ ਵੇਸਣ ਘੱਟ ਹੋਏਗਾ ਤੇ ਤੁਹਾਡੀ ਪਰੌਂਠੀ ਬਿਲਕੁਲ ਵੀ ਅੱਛੀ ਨਹੀਂ ਬਣੇਗੀ। ਹੁਣ ਅਸੀਂ ਸਾਰਾ ਸਮਾਨ ਵਿੱਚ ਪਾਤਾ ਹੈ। ਹੁਣ ਆਨੇ ਅਸੀਂ ਮਸਾਲਿਆਂ ਵੱਲ, ਠੀਕ ਹੈ ਜੀ। ਹੁਣ ਅਸੀਂ ਮਸਾਲੇ ਪਾਵਾਂਗੇ। ਸਭ ਤੋਂ ਪਹਿਲੇ ਅਸੀਂ ਪਾਣਾ ਜਵੈਨ। ਜਵੈਨ ਘੱਟ ਤੋਂ ਘੱਟ 1 ਚਮਚ ਡੇਢ ਜ਼ਰੂਰ ਪਾਣੀ ਹੈ, ਕਿਉਂਕਿ ਇਹਦਾ ਜਵੈਨ ਦਾ ਟੇਸਟ ਵੇਸਣ ਦੇ ਨਾਲ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੇ ਨੇ। ਪਰੌਂਠੀਆਂ ਬਹੁਤ ਹੀ ਹੈਲਦੀ ਤੇ ਟੇਸਟੀ ਬਣ ਜਾਣਗੀਆਂ। ਹੁਣ ਅਸੀਂ ਪਾਵਾਂਗੇ 1 ਚਮਚ ਚਾਟ ਮਸਾਲਾ ਪਾ ਲਓ, ਆਮਚੂਰਨ ਪਾ ਲਓ, ਜੋ ਤੁਹਾਡਾ ਦਿਲ ਕਰਦਾ ਤੁਸੀਂ ਪਾ ਸਕਦੇ ਹੋ। ਤੇ ਨਾਲ ਹੀ ਅਸੀਂ ਪਾਵਾਂਗੇ 1 ਚਮਚ ਜੀਰੇ ਦਾ, 1 ਚਮਚ ਅਸੀਂ ਜੀਰਾ ਵੀ ਪਾਵਾਂਗੇ। ਹੁਣ ਆ ਗਿਆ ਨਮਕ ਤੇ ਮਿਰਚ। ਹਰੀ ਮਿਰਚ ਅਸੀਂ ਪਾ ਚੁੱਕੇ ਹਾਂ। ਅਗਰ ਤੁਹਾਡੀ ਲੋੜ ਮੁਤਾਬਿਕ ਤੁਸੀਂ ਹੋਰ ਵੀ ਪਾ ਸਕਦੇ ਹੋ ਹਰੀ ਮਿਰਚ, ਅਗਰ ਤੁਹਾਨੂੰ ਜ਼ਰੂਰਤ ਲੱਗਦੀ ਹੈ ਤਾਂ। ਅਸੀਂ ਹੁਣ ਨਮਕ ਦੇਖੋ ਪਾਵਾਂਗੇ 1-2 ਚਮਚ ਘੱਟ ਤੋਂ ਘੱਟ, ਕਿਉਂਕਿ ਸਾਡਾ ਆਟਾ ਜ਼ਿਆਦਾ ਹੈ। ਦੋ ਦੇ ਵੀ ਮੈਂ 2.5 ਚਮਚ ਪਾ ਰਹੀ ਹਾਂ। ਫਿਰ ਪਰੌਂਠੀ ਬਣਾਉਣ ਤੋਂ ਪਹਿਲੇ ਮੈਂ ਇੱਕ ਵਾਰੀ ਚੈੱਕ ਕਰਾਂਗੀ। ਉਸ ਤੋਂ ਬਾਅਦ ਅਸੀਂ ਪਾਵਾਂਗੇ ਲਾਲ ਮਿਰਚ, ਠੀਕ ਹੈ ਜੀ। ਹੁਣ ਸਾਡੇ ਸਾਰੇ ਮਸਾਲੇ ਇਹਦੇ ਵਿੱਚ ਪੈ ਗਏ ਨੇ। ਇਸ ਤੋਂ ਇਲਾਵਾ ਤੁਸੀਂ ਹੁਣ ਕੁਝ ਵੀ ਨਹੀਂ ਕਰਨਾ ਅਜੇ। ਪਹਿਲੇ ਤੇ ਤੁਸੀਂ ਸਾਰਾ ਕੁਝ ਇਹਨੂੰ ਮਿਕਸ ਕਰਨਾ। ਦੁੱਧ ਵਿੱਚ ਜ਼ਰੂਰ ਪਾਣਾ ਤੁਸੀਂ, ਦੁੱਧ ਦੇ ਨਾਲ ਬਹੁਤ ਜ਼ਿਆਦਾ ਟੇਸਟੀ ਤੇ ਸੌਫਟ ਬਣਦੇ ਨੇ ਪਰੌਂਠੇ।
ਸਭ ਤੋਂ ਪਹਿਲਾਂ ਇਹਨੂੰ ਅਸੀਂ ਸਾਰਿਆਂ ਨੂੰ ਮਿਕਸ ਕਰਾਂਗੇ, ਫਿਰ ਜਿਉਂ-ਜਿਉਂ ਸਾਨੂੰ ਪਾਣੀ ਦੀ ਜ਼ਰੂਰਤ ਪਏਗੀ, ਅਸੀਂ ਥੋੜ੍ਹਾ ਥੋੜ੍ਹਾ ਮਿਕਸ ਕਰਦੇ ਜਾਵਾਂਗੇ। ਔਰ ਇਹ ਧਿਆਨ ਰੱਖਣਾ ਕਿ ਵੇਸਣ ਤੁਸੀਂ ਜ਼ਿਆਦਾ ਪਾਣਾ, ਵੇਸਣ ਘੱਟ ਨਹੀਂ ਪਾਣਾ। ਦੋ ਕਟੋਰੀਆਂ ਅਗਰ ਤੁਸੀਂ ਲਈਆਂ ਨੇ, ਤਿੰਨ ਕਟੋਰੀਆਂ ਆਟੇ ਦੀਆਂ, ਤੇ ਇੱਕ ਕਟੋਰੀ ਤੁਸੀਂ ਵੇਸਣ ਦੀ ਭਰ ਕੇ ਜ਼ਰੂਰ ਪਾਣੀ ਹੈ, ਭਾਵੇਂ ਤੁਸੀਂ ਡੇਢ ਪਾ ਲਓ, ਪਰ ਘੱਟ ਨਹੀਂ ਪਾਣਾ, ਤਾਂ ਹੀ ਤੁਹਾਡੇ ਮਜ਼ੇ ਵਾਲੇ ਪਰੌਂਠੇ ਬਣਨਗੇ। ਮੈਂ ਸਿਰਫ ਅੱਜ ਤੁਹਾਨੂੰ ਆਟਾ ਗੁੰਨਣ ਵਾਸਤੇ ਦੱਸ ਰਹੀ ਹਾਂ, ਪਰੌਂਠੀਆਂ ਫਿਰ ਕਦੀ ਦੱਸਾਂਗੀ, ਠੀਕ ਹੈ ਜੀ। ਹੁਣ ਦੇਖੋ ਜੀ, ਆਟੇ ਦੇ ਵਿੱਚ ਹੁਣ ਪਾਣੀ ਦੀ ਜ਼ਰੂਰਤ ਹੈ, ਹੁਣ ਅਸੀਂ ਪਾਣੀ ਪਾਵਾਂਗੇ ਜਿੰਨਾ ਜ਼ਰੂਰਤ ਸਾਨੂੰ ਲੋੜ ਦੇ ਮੁਤਾਬਿਕ। ਜਿਵੇਂ ਅਸੀਂ ਆਟਾ ਗੁੰਨਦੇ ਹਾਂ, ਉਸ ਤਰ੍ਹਾਂ ਅਸੀਂ ਆਟਾ ਗੁੰਨਾਂਗੇ, ਠੀਕ ਹੈ ਜੀ। ਹਾਂਜੀ, ਜਦੋਂ ਤੁਸੀਂ ਆਟਾ ਇਕੱਠਾ ਕਰ ਲੈਣਾ ਤੇ ਤੁਸੀਂ ਇਹਨੂੰ ਇਸ ਤਰ੍ਹਾਂ ਹੀ ਛੱਡ ਦੇਣਾ ਘੱਟ ਤੋਂ ਘੱਟ 10 ਮਿੰਟ ਵਾਸਤੇ, ਕਿਉਂਕਿ ਜਦੋਂ ਤੁਸੀਂ ਬਾਅਦ 'ਚ ਇਹਨੂੰ ਮੁੱਕੀ ਮਾਰੋਗੇ ਤੇ ਬਹੁਤ ਹੀ ਵਧੀਆ ਆਟਾ ਸੌਫਟ ਬਣੇਗਾ ਔਰ ਤੁਹਾਡੀ ਰੋਟੀ ਵੀ ਬਹੁਤ ਵਧੀਆ ਬਣੇਗੀ। ਹੁਣ ਅਸੀਂ ਇਹਨੂੰ ਘੱਟ ਤੋਂ ਘੱਟ 10 ਮਿੰਟ ਵਾਸਤੇ ਢੱਕ ਦੇਵਾਂਗੇ ਤੇ ਉਸ ਤੋਂ ਬਾਅਦ ਅਸੀਂ 10 ਮਿੰਟ ਬਾਅਦ ਤੁਹਾਨੂੰ ਮਿਲਦੇ ਹਾਂ ਕਿ ਕਿਸ ਤਰ੍ਹਾਂ ਆਟਾ ਅਸੀਂ ਗੁੰਨਣਾ ਹੈ, ਠੀਕ ਹੈ ਜੀ। ਹਾਂਜੀ, ਪੂਰੇ 15 ਮਿੰਟ ਹੋ ਗਏ ਨੇ। ਮੈਂ ਆਟੇ ਨੂੰ ਇਸ ਤਰ੍ਹਾਂ ਹੀ ਰੱਖ ਦਿੱਤਾ ਸੀ। ਹੁਣ ਮੈਂ ਇੱਕ ਚਮਚ ਦੇਸੀ ਘਿਓ ਦਾ ਵਿੱਚ ਪਾਵਾਂਗੀ। ਤੁਹਾਡੀ ਮਰਜ਼ੀ ਹੈ ਤਾਂ ਤੁਸੀਂ ਜ਼ਿਆਦਾ ਵੀ ਪਾ ਸਕਦੇ ਹੋ, ਇਹਦੇ ਨਾਲ ਪਰੌਂਠੀਆਂ ਬਹੁਤ ਸੌਫਟ ਬਣਦੀਆਂ ਨੇ। ਹੁਣ ਇਹੀ ਟਾਈਮ ਤੇ ਤੁਸੀਂ ਜਿਹੜਾ ਆਟਾ ਵੇ ਉਹ ਵੀ ਚੈੱਕ ਕਰ ਸਕਦੇ ਹੋ ਕਿ ਇਹਦੇ 'ਚ ਨਮਕ ਹੋਰ ਪਾਉਣ ਦੀ ਜ਼ਰੂਰਤ ਹੈ ਜਾਂ ਨਹੀਂ, ਕਿਉਂਕਿ ਜੇ ਤੁਹਾਡਾ ਆਟਾ ਗੁੰਨਿਆ ਗਿਆ ਤੇ ਫਿਰ ਤੁਹਾਨੂੰ ਮੁਸ਼ਕਲ ਹੋਏਗੀ। ਹੁਣ ਤੁਸੀਂ ਇੱਥੇ ਨਮਕ ਚੈੱਕ ਕਰਕੇ ਤੇ ਦੇਖ ਸਕਦੇ ਹੋ, ਅਗਰ ਨਮਕ ਘੱਟ ਹੈ ਤਾਂ ਹੁਣ ਪੈ ਜਾਏਗਾ, ਅਗਰ ਜ਼ਿਆਦਾ ਹੈ ਤੇ ਉਹਦਾ ਤਾਂ ਕੋਈ ਇਲਾਜ ਨਹੀਂ। ਇਸੇ ਪਿੱਛੇ ਮੈਂ ਪਹਿਲੇ ਘੱਟ ਨਮਕ ਪਾਇਆ ਸੀ ਤੇ ਹੁਣ ਅਸੀਂ ਇੱਥੇ ਨਮਕ ਚੈੱਕ ਕਰਾਂਗੇ, ਠੀਕ ਹੈ ਜੀ। ਹਾਂਜੀ, ਮੈਨੂੰ ਵੀ ਨਮਕ ਘੱਟ ਲੱਗਿਆ ਸੀ, ਇਸ ਵਾਸਤੇ ਮੈਂ ਵੀ ਨਮਕ ਪਾ ਰਹੀ ਹਾਂ। ਤੇ ਤੁਸੀਂ ਐਸੇ ਟਾਈਮ ਤੇ ਹੀ ਨਮਕ ਚੈੱਕ ਕਰਕੇ ਪਾ ਸਕਦੇ ਹੋ, ਕਿਉਂਕਿ ਆਟੇ ਦੇ ਵਿੱਚ ਨਮਕ ਕਰਾਰਾ ਹੋਵੇ ਤੇ ਤਾਂ ਹੀ ਮਜ਼ਾ ਆਉਂਦਾ, ਠੀਕ ਹੈ ਜੀ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਮੁੱਕੀਆਂ ਮਾਰ ਕੇ ਆਟੇ ਨੂੰ ਗੁੰਨ ਲਵਾਂਗੇ ਤੇ ਗੁੰਨ ਕੇ ਤੁਸੀਂ ਘੰਟਾ ਡੇਢ ਘੱਟ ਤੋਂ ਘੱਟ ਰੱਖਣਾ, ਉਸ ਤੋਂ ਬਾਅਦ ਪਰੌਂਠੀਆਂ ਬਣਾਉਣੀਆਂ ਨੇ, ਠੀਕ ਹੈ ਜੀ। ਕਿਉਂਕਿ ਆਟਾ ਠਹਿਰ ਜਾਂਦਾ ਅੱਛੀ ਤਰ੍ਹਾਂ ਤੇ ਪਰੌਂਠੀ ਫਿਰ ਬਹੁਤ ਮਜ਼ੇ ਵਾਲੀ ਬਣਦੀ ਹੈ ਤੇ ਕਰਾਰੀ ਬਣਦੀ ਹੈ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਮੁੱਕੀਆਂ ਮਾਰ ਕੇ ਆਟੇ ਨੂੰ, ਸਿੱਧੀਆਂ ਪੁੱਠੀਆਂ ਮੁੱਕੀਆਂ ਮਾਰੋ ਇਹਨੂੰ ਅੱਛੀ ਤਰ੍ਹਾਂ ਤੇ ਇਹਨੂੰ ਬਿਲਕੁਲ ਸੌਫਟ ਕਰ ਦਿਓ, ਠੀਕ ਹੈ ਜੀ। ਹਾਂਜੀ, ਸਾਡਾ ਦੇਖੋ ਆਟਾ ਬਿਲਕੁਲ ਸੌਫਟ ਸੌਫਟ ਬਹੁਤ ਵਧੀਆ ਗੁੰਨਿਆ ਗਿਆ। ਇਹ ਦੇਖੋ ਜੀ। ਔਰ ਤੁਸੀਂ ਇਸ ਤੋਂ ਇਲਾਵਾ ਜੇਕਰ ਸਵੇਰੇ ਪਰੌਂਠੀਆਂ ਬਣਾਉਣੀਆਂ ਨੇ ਤੇ ਰਾਤੀ ਵੀ ਤੁਸੀਂ ਤਿਆਰੀ ਕਰਕੇ ਸੌ ਸਕਦੇ ਹੋ, ਠੀਕ ਹੈ ਜੀ। ਤੇ ਜਿਸ ਤਰ੍ਹਾਂ ਮੈਂ ਤਿਆਰ ਕੀਤਾ ਆਟਾ, ਉਸੇ ਤਰ੍ਹਾਂ ਤਿਆਰ ਕਰੋਗੇ ਤੇ ਪਰੌਂਠੀਆਂ ਬਹੁਤ ਵਧੀਆ ਬਣਨਗੀਆਂ। ਰਾਤ ਨੂੰ ਤੁਸੀਂ ਤਿਆਰੀ ਕਰਕੇ ਸੌ ਸਕਦੇ ਹੋ। ਅਗਰ ਨਹੀਂ ਤੇ ਤੁਸੀਂ ਘੱਟ ਤੋਂ ਘੱਟ ਅੱਧਾ ਘੰਟਾ ਪਹਿਲੇ ਇਹਨੂੰ ਆਟੇ ਨੂੰ ਜ਼ਰੂਰ ਮਲ ਕੇ ਰੱਖੋ। ਔਰ ਮੇਰੀ ਰੈਸਪੀ ਨੂੰ ਇੱਕ ਵਾਰੀ ਜ਼ਰੂਰ ਟਰਾਈ ਕਰਨਾ। ਬਹੁਤ ਹੀ ਹੈਲਦੀ ਪਰੌਂਠੇ ਬਣਦੇ ਨੇ ਔਰ ਬੱਚੇ ਵੀ ਬੜੇ ਖੁਸ਼ ਹੋ ਕੇ ਖਾਂਦੇ ਨੇ, ਵੱਡੇ ਵੀ ਬਹੁਤ ਖੁਸ਼ ਹੋ ਕੇ ਖਾਂਦੇ ਨੇ। ਠੀਕ ਹੈ ਜੀ, ਇੱਕ ਵਾਰੀ ਮੇਰੀ ਰੈਸਪੀ ਨੂੰ ਜ਼ਰੂਰ ਟਰਾਈ ਕਰਨਾ। ਹੁਣ ਮੈਂ ਤੁਹਾਨੂੰ ਪਰੌਂਠੀ ਬਣਾ ਕੇ ਦਿਖਾਵਾਂਗੀ ਕਿ ਕਿਸ ਤਰ੍ਹਾਂ ਦੀ ਬਣੀ ਹੈ। ਠੀਕ ਹੈ ਜੀ, ਓਕੇ ਜੀ।
ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਪਰੌਂਠੀਆਂ ਅਸੀਂ ਮਿੱਸੀਆਂ ਬਣਾ ਲਈਆਂ ਨੇ ਪ੍ਰਸ਼ਾਦੇ। ਗੁਰਦੁਆਰੇ ਸਾਹਿਬ ਵਾਸਤੇ ਅਸੀਂ ਬਣਾਉਣਾ ਸੀਗਾ ਲੰਗਰ। ਇਹ ਦੇਖੋ ਜੀ, ਕਿੰਨੇ ਵਧੀਆ ਪਰੌਂਠੇ ਬਣੇ ਨੇ। ਔਰ ਇੱਕ ਵਾਰੀ ਤੁਸੀਂ ਜ਼ਰੂਰ ਟਰਾਈ ਕਰਨਾ ਇਸ ਰੈਸਪੀ ਨੂੰ ਔਰ ਜ਼ਰੂਰ ਬਣਾਉਣਾ ਇੱਕ ਵਾਰੀ। ਬਹੁਤ ਹੀ ਵਧੀਆ ਤੇ ਬਹੁਤ ਹੀ ਸੌਫਟ ਬਣਦੇ ਨੇ ਪਰੌਂਠੇ। ਇਹ ਦੇਖੋ ਜੀ, ਉੱਪਰ ਘਿਓ ਲਗਾਓ, ਮੱਖਣ ਲਗਾਓ, ਜੋ ਮਰਜ਼ੀ ਲਗਾਓ। ਜਦੋਂ ਤੁਸੀਂ ਇਸ ਵੇ ਨਾਲ ਆਟਾ ਗੁੰਨੋਗੇ ਤੇ ਬਹੁਤ ਹੀ ਜ਼ਿਆਦਾ ਵਧੀਆ ਬਣਦੇ ਨੇ। ਲਾਸਟ ਵਾਲਾ ਪਰੌਂਠਾ ਰਹਿ ਗਿਆ ਸੀ, ਮੈਂ ਕਿਹਾ ਚੱਲ ਤੁਹਾਡੇ ਨਾਲ ਸ਼ੇਅਰ ਕਰ ਦਵਾਂ ਇੱਕ ਵਾਰੀ ਰੈਸਪੀ ਨੂੰ, ਤੇ ਜ਼ਰੂਰ ਬਣਾ ਕੇ ਦੇਖਣਾ। ਇਹ ਦੇਖੋ ਜੀ, ਘਿਓ ਦੇਸੀ ਲਗਾਉਣਾ ਉੱਪਰ ਤੇ ਮਜ਼ੇ ਨਾਲ ਇੰਜੋਏ ਕਰਨਾ। ਮੱਖਣ ਨਾਲ ਖਾਓ, ਘਿਓ ਨਾਲ ਖਾਓ, ਦਹੀਂ ਨਾਲ ਖਾਓ, ਜਿਹਦੇ ਨਾਲ ਮਰਜ਼ੀ ਖਾਓ। ਮਿੱਸੇ ਪਰੌਂਠੇ ਦੇ ਨਾਲ ਤਾਂ ਵੈਸੇ ਵੀ ਲੱਸੀ ਹੋਵੇ ਤੇ ਹੋਰ ਮਜ਼ਾ ਆਉਂਦਾ। ਇਹ ਦੇਖੋ ਜੀ, ਕਿੰਨੀ ਵਧੀਆ ਪਰੌਂਠੀ ਬਣ ਗਈ। ਇੱਕ ਵਾਰੀ ਮੇਰੀ ਰੈਸਪੀ ਨੂੰ ਜ਼ਰੂਰ ਟਰਾਈ ਕਰਨਾ। ਓਕੇ ਜੀ, ਸਤਿ ਸ਼੍ਰੀ ਅਕਾਲ।